ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਜੱਜ ਸਾਹਿਬ ਖੜੇ ਨੇ ਢਿੱਲੋਂ ਤੇ ਮੌਸਮ ਅੱਜ ਤੁਹਾਨੂੰ ਦਿਖਾਉਨੇ ਆ ਮਿੱਤਰੋ। ਦੇਖੋ ਫੇਰ ਉਨੱਤੀ ਤਰੀਕ ਹੈ, ਕੀ ਹਾਲ ਹੈ ਮੌਸਮ ਦਾ। ਰੋਜ਼ਾਨਾ ਹੀ ਕਿਤੋਂ ਨਾ ਕਿਤੋਂ ਆ ਜਾਂਦਾ। ਦੇਖੋ ਚਾਰ ਚੁਫੇਰੇ। ਟਾਈਮ ਹੋ ਗਿਆ ਸਵੇਰ ਦੇ ਆ, ਸਮਝ ਲਓ ਅੱਠ ਵੱਜਣ ਵਾਲੇ ਨੇ, ਦਸ ਮਿੰਟ ਰਹਿੰਦੇ ਨੇ ਤੇ ਮੌਸਮ ਹਨੇਰਾ ਹੋਇਆ ਪਿਆ ਸਾਰੇ ਪਾਸੇ, ਬੱਦਲੇ ਬੱਦਲਵਾਈ ਹੋਈ ਪਈ ਆ। ਪਿੰਡੋਂ ਫੋਨ ਆਇਆ ਜੀ, ਕਹਿੰਦੇ ਕਣੀਆਂ ਪੈਂਦੀਆਂ ਨੇ।
ਗੁਰਦੁਆਰਾ।
ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਕੀ ਨਾਮ ਹੈ?
ਡੇਰਾ ਗੁਰਦੁਆਰਾ ਬੁੰਗਾ ਸਾਹਿਬ,
ਡੇਰਾ ਗੁਰਦੁਆਰਾ ਬੁੰਗਾ ਸਾਹਿਬ, ਪਿੰਡ ਡੀਂਗਰੀ।
ਸੰਤ ਬਾਬਾ ਤੇਜਾ।
ਆਓ ਜੀ, ਲਾ ਤੇ ਦੋ ਗੇੜੇ ਆਪਾਂ ਆ ਕੇ ਪਲਾਟ ਦੇ ਆਲੇ ਦੁਆਲੇ। ਤਿੰਨ ਸਾਢੇ ਤਿੰਨ ਕਿੱਲਿਆਂ ਦਾ ਪਲਾਟ ਹੋਣਾ। ਟੈਂਕ ਆਪਣਾ ਭਰਨੇ ਵਾਲਾ। ਹਾਰਨ ਆਪਾਂ ਦੂਸਰੀ ਵਾਰ ਮਾਰਤਾ, ਹਾਲੇ ਤੱਕ ਟਰਾਲੀ ਲੈ ਕੇ ਨਹੀਂ ਤੁਰੇ। ਆਹ ਖੜੇ ਨੇ ਨਾਲ ਜੱਸਾ ਬਾਈ ਆ। ਪਹਿਲਾਂ ਟਾਈਮ ਤੇ ਟਰਾਲੀ ਨਹੀਂ ਪਾਈ ਕਿਸਾਨ ਭਰਾ। ਤਿਆਰੀ ਪਹਿਲਾਂ ਨਹੀਂ ਰੱਖਦੇ ਹੈਗੇ, ਐਨ ਮੌਕੇ ਤੇ ਹਾਰਨ ਵੱਜੇ ਤੇ ਟਰਾਲੀ ਪਾਉਣੀ ਆ। ਟਰਾਲੀਆਂ ਦੋ ਲਿਆ ਕੇ ਖੜਾਈਆਂ ਨੇ। ਚਲੋ ਟਰੈਕਟਰ ਇੱਕ ਦੀ ਜਿਹੜੀ ਪਾਉਣੀ ਆ ਉਹ ਤਾਂ ਪਾ ਲਓ ਨਾਲ ਹੁੰਦੇ ਮਗਰ। ਤੇ ਹੁਣ ਇੱਕ ਤੋਂ ਦੋ ਮਿੰਟ ਮਸ਼ੀਨ ਖੜੂਗੀ, ਇਹੀ ਚਾਰ ਦਿਨ ਕੰਮ ਦੇ ਨੇ। ਮੌਸਮ ਤੁਹਾਡੇ ਸਾਹਮਣੇ ਆ। ਜਾਨ ਮੁੱਠੀ ਲਿਆਂਦੀ ਪਈ ਆ ਕਿਸਾਨ ਭਰਾਵਾਂ ਦੀ ਸਾਰਿਆਂ ਦੀ। ਬਹੁਤ ਫੋਨ ਆਉਂਦੇ ਨੇ, ਮੇਰੇ ਆ ਜਾ, ਮੇਰੇ ਆ ਜਾ। ਜਿਹਦਾ ਨੰਬਰ ਆ, ਹੁਣ ਨੰਬਰ ਤਾਂ ਉਹਦਾ ਹੀ ਲੱਗਣਾ ਮਿੱਤਰੋ, ਤੁਹਾਨੂੰ ਪਤਾ ਹੀ ਆ। ਇਕੱਲਾ ਕੱਤਾ ਵੱਢ ਨਹੀਂ ਹੋਣੀ, ਚੱਲਦੇ ਮਸ਼ੀਨਰੀ ਨੇ ਵੱਢਣੀ ਆ ਜਿਵੇਂ ਜਿਵੇਂ ਚੱਲਦੀ ਆ। ਤੇ ਫਿਰ ਏਦਾਂ ਗਾਹਕ ਵੀ ਥੋੜਾ ਬਹੁਤਾ ਇੱਧਰ ਉੱਧਰ ਹੋ ਜਾਂਦਾ। ਚਲੋ ਛੇ ਮਹੀਨੇ ਦੀ ਫਸਲ ਆ, ਉਹ ਵੀ ਜ਼ਰੂਰੀ ਆ ਸਾਂਭਣੀ, ਪਰ ਇਹਦਾ ਖੜੀ ਦਾ ਵਿਗੜਦਾ ਕੁਛ ਨਹੀਂ ਜੇ ਨਾਰਮਲ ਪੈਂਦਾ। ਹਵਾ ਲੱਗੀ ਤੇ ਫਿਰ ਸੁੱਕ ਜਾਂਦੀ ਆ। ਜ਼ਿਆਦੇ ਨਾ ਪਵੇ, ਪਰ ਜ਼ਿਆਦੇ ਨੁਕਸਾਨ ਕਰਦਾ ਮੀਂਹ। ਥੋੜੇ ਮੋਟੇ ਛਿੱਟੇ ਦਾ ਕੁਛ ਨਹੀਂ ਕਹਿੰਦੇ। ਲੈ ਆਓ ਮੇਰਾ ਵੀਰ, ਲੈ ਆਓ ਹਿੰਮਤ ਨਾਲ। ਟੈਂਕ ਫੁੱਲ ਹੋਇਆ ਪਿਆ ਦੇਖੋ ਐਨ। ਦੀ ਸ਼ੁਰੂਆਤ ਹੋ ਗਈ।
ਮੀਂਹ ਲੱਗ ਗਿਆ ਜੀ ਪੈਣ, ਕਰੋ ਚੈੱਕ ਲਓ। ਤੇ ਬਾਰਿਸ਼ ਪੈ ਰਹੀ ਹੈ, ਮਸ਼ੀਨ ਹਲੇ ਚੱਲਦੀ ਹੈ, ਮਾੜਾ ਮਾੜਾ ਜਿਹਾ ਕਣੀਆਂ ਪੈਂਦੀਆਂ ਨੇ,
ਸਾਰੀਆਂ ਫੜੀਆਂ ਕਹਿੰਦੇ ਦੇਖੋ ਇੱਧਰ।
ਕਾਫੀ ਨੇ ਉਹ। ਚੱਲ ਨੂੰ ਦੇਖਦੇ ਆ, ਜੇ ਜ਼ਿਆਦੇ ਪੈ ਗਿਆ ਬੰਦ ਕਰਨੀ ਪੈਣੀ ਆ। ਇਹ ਵੀ ਕਰਨਾ ਨਹੀਂ ਦਿੰਦਾ ਜ਼ਿਮੀਂਦਾਰਾਂ ਨੂੰ ਕੁਛ। ਇੱਕ ਹਫ਼ਤੇ ਦੀ ਖੇਡ ਹੁੰਦੀ ਹੈ, ਉਹਦੇ 'ਚ ਵੀ ਇਹ ਰੋਜ਼ ਹੀ ਆਉਂਦਾ ਤਕਰੀਬਨ, ਇੱਕ ਦੋ ਦਿਨ ਛੱਡ ਕੇ। ਹਾਂ ਜੱਸੇ ਬੌਸ, ਕਿੱਦਾਂ ਵੱਧ ਗਿਆ?
ਮੀਂਹ ਵੱਧ ਗਿਆ। ਹਾਂ, ਘੇਰਾ ਲਾ।
ਲਓ ਜੀ, ਇਹਨੇ ਬਰੀਕ ਝਰਨਾ ਪਾ ਲਿਆ ਤੁਹਾਡੇ ਸਾਹਮਣੇ ਆ, ਦੇਖੋ ਖੜੇ ਆ। ਤੇ ਇੱਕ ਮਸ਼ੀਨ ਆ ਖੜੀ ਆ, ਦੇਖੋ ਵਿਸ਼ਾਲ ਆ ਦੇ ਖੜੀ ਟਰੈਕਟਰ ਟਰਾਲੀਆਂ ਤੇ ਕੰਬਾਈਨ ਆ ਸਫੈਦਿਆਂ ਕੋਲ। ਆਪਾਂ ਲੱਗਿਆ ਥੋੜਾ ਮੋਟਾ ਕੰਮ ਕਰਨ, ਵਿਹਲੇ ਸੀਗੇ, ਮੀਂਹ ਮੈਂ ਕਿਹਾ ਮੀਂਹ ਦਾ ਲਈਏ ਲਾਹਾ। ਤੇ ਗੁਟਕੇ ਕੀਤੇ ਨੇ ਚੈੱਕ, ਦੋ ਤਿੰਨ ਕ ਨਟ ਸੀਗੇ ਢਿੱਲੇ ਤੇ ਉਹ ਟਾਈਟ ਕਰ ਰਹੇ ਆ, ਮਗਰਲੇ ਦੋ ਸੀਗੇ ਤੇ ਹੁਣ ਮੂਹਰੇ ਦੋ ਸੀਗੇ। ਜੱਸਾ ਬਾਈ ਆ ਦੇਖੋ ਪਿਆ ਚੱਲਦਾ। ਮੈਂ ਕਿਹਾ ਮੀਂਹ ਦਾ ਲਈਏ ਲਾਹਾ, ਕੰਮ ਤਾਂ ਕਰੀਏ ਕੋਈ, ਬੈਠਣਾ ਕਾਸ ਨੂੰ ਹੈ, ਜ਼ਰੂਰੀ ਆ। ਚਾਰ ਚੁਫੇਰਾ ਘੁੰਮ ਕੇ ਦੇਖ ਲਿਆ ਮਸ਼ੀਨ ਦਾ ਢਿੱਲ ਮਿੱਠ ਜੋ ਵੀ ਹੁੰਦੀ ਆ ਮਾੜੀ ਮੋਟੀ। ਓ ਜੀ ਕਰੋ ਦਰਸ਼ਨ ਪਰਮਾਤਮਾ ਦੇ, ਦੇਖੋ ਲਓ ਉਤਰ ਆਇਆ ਮੀਂਹ ਫੇਰ, ਬਹੁਤ ਜ਼ਿਆਦਾ ਆ ਗਿਆ। ਤੇ ਕਮਾਦ 'ਚ ਫੇਰਦੇ ਸੀਗੇ ਰੂਟਾਵੇਟਰ, ਆਹ ਦੇਖੋ ਰੂਟਰ।
ਉਹ ਬਾਹਰ ਹੀ ਖੜ ਜਾਂਗੇ, ਆ ਜਾ ਇੱਥੇ ਖੜ।
ਆ ਲਓ
ਲੈ ਵੀ ਰੋਟੀ ਖਾਣ ਲੱਗੇ ਪਹਿਲਾਂ ਖਾਲਦਾ ਉੱਠ ਜਾ ਪਹਿਲਾਂ।
ਆ ਮੱਕੀ ਜਿਹਦੇ ਵੀਰ ਦੇ ਆਪਾਂ ਵੱਢਣ ਆਏ ਤੀ, ਇਦਾਂ ਦੀ ਹੋ ਗਈ ਹੁਣ ਇਹ ਉਦਣ ਪਾਣੀ ਲਾਉਣ ਤੋਂ ਬਾਅਦ, ਪਰ ਆਪਣੇ ਵਰਗੀ ਤਾਂ ਨਹੀਂ ਹੈਗੀ ਜਿੱਦਾਂ ਆਪਣੇ ਹੁੰਦੀ ਆ ਆਪਣੇ ਵਾਲੇ ਪਲਾਟਾਂ 'ਚ। ਚਲੋ ਕੁਛ ਜੰਮਣ 'ਚ ਪ੍ਰੋਬਲਮ ਆ ਗਈ।
ਇੱਕ ਸਾਰ ਨਹੀਂ ਜਮੀ, ਜਿੱਦਣ ਬੀਜੀ ਤੀ ਉਦਣ ਪੈ ਗਿਆ ਮੀਂਹ। ਮੀਂਹ ਪੈਣ ਨਾਲ ਪਾਣੀ ਲਾਉਣਾ ਭੁੱਲ ਗਏ। ਕਹਿੰਦੇ ਮੀਂਹ ਦੇ ਪਾਣੀ ਨਾਲ ਇਹ ਜੰਮੇ ਆਊਗੀ, ਪਰ ਇਹ ਜੰਮੀ ਨਹੀਂ ਹੈ ਮੀਂਹ ਦੇ ਪਾਣੀ ਨਾਲ। ਤਾਂ ਇਦਾਂ ਦਾ ਖੇਤ ਆ। ਹੁਣ ਕਹਿੰਦੇ ਸ਼ਹਿਰ ਸਿੱਟ ਦਾਂਗੇ ਗਾਚੇ ਨੂੰ। ਉਰੇ ਕਹਿੰਦੇ ਨੇ ਗਾਚਾ ਇਹਨੂੰ, ਆਪਾਂ ਯਾਨੀ ਕਹਿੰਦੇ ਆ ਵੀ ਟਾਲ ਤੇ ਸਿੱਟ ਦਾਂਗੇ ਪੱਠਿਆਂ ਦੇ ਤੌਰ ਤੇ। ਲੱਗਿਆ ਚਲਾਉਣ, ਹੁਣ ਦੇਖਦੇ ਆ ਮਿੱਟੀ ਮੁੱਟੀ ਕੱਢ ਲਈ ਇਹਦੀ ਰੂਟਰ ਦੀ। ਜੱਸਾ ਬੌਸ ਬਹਿ ਗਿਆ ਉੱਤੇ, ਜੱਸਾ ਬੌਸ। ਟਾਇਰ ਬਦਲੇ ਨੇ ਇਹਦੇ ਪਾਏ ਨੇ ਬਾਰਾਂ ਚਾਰ ਛੱਤੀ ਦੇ ਟਾਇਰ ਪਾਏ ਨੇ ਆਲੂ ਵਾਲੇ ਲਿਆ ਕੇ ਆਪਾਂ ਪਹਿਲਾਂ, ਹੁਣ ਤੱਕ ਉਹੀ ਕਰੀ ਗਏ ਨੇ। ਇਹਨੇ ਮੰਗਾ ਲਏ ਟਿੱਪਣੀਆਂ ਬਾਰਾਂ ਚਾਰ ਛੱਤੀ ਦੀਆਂ, ਜਿਹੜੀਆਂ ਆਪਣੇ ਜੌਂਡੀਅਰ ਨੂੰ ਪਾਈਆਂ ਵੀਆਂ ਨੇ। ਅੱਜ ਟ੍ਰਾਇਲ ਇਹ ਵੀ ਕਰੂ ਜੱਸਾ, ਗੰਨੇ ਵਾਲਾ ਟ੍ਰਾਇਲ ਵੀ ਕਰੂ। ਇਹੀ ਰਹਿੰਦਾ ਸੀ, ਇਹ ਵੀ ਦੇਖ ਲਈਏ। ਇਹ ਹੈਗਾ ਥ੍ਰੀ ਸਪੀਡ ਨਹੀਂ ਹੈਗਾ ਟਰੈਕਟਰ, ਦੂਏ ਗੇਅਰਾਂ ਵਾਲਾ ਹੀ ਆ, ਹਾਈ ਲੋ ਮੀਡੀਅਮ ਵਾਲਾ ਨਹੀਂ ਹੈਗਾ, ਹਾਈ ਲੋ ਇਹ ਆ। ਇਹਨੂੰ ਫੜਾ ਦੇ ਇੱਕ ਗੇੜਾ, ਪਤਾ ਲੱਗ ਜੂ ਵੀ ਕਿਵੇਂ ਕਰਨਾ। ਲਓ ਜੀ ਕਰੋ ਚੈੱਕ, ਇਦਾਂ ਦਾ ਹੋ ਜਾਂਦਾ ਮੁੜ ਕੇ। ਸੰਗਲ ਸੁੰਗਲ ਸੈੱਟ ਕਰਨੇ ਪੈਂਦੇ ਆ ਸਾਰੇ। ਦੂਸਰਾ ਗੇੜਾ ਲਈ ਆਉਂਦਾ ਢਿੱਲੋਂ ਸਾਹਿਬ। ਰੂਟਰ ਫੇਰਦਾ ਗੰਨੇ ਦੇ ਵਿੱਚ ਤਿੰਨ ਵਾਲਾ। ਇੱਥੇ ਸਾਰੇ ਏਰੀਏ 'ਚ ਇਦਾਂ ਹੀ ਚੱਲਦਾ ਕੰਮਕਾਰ, ਕੋਈ ਤਰਫਾਲੀ ਫੇਰਦਾ, ਕੋਈ ਬੰਨਦਾ, ਕੋਈ ਰੂਟਰ ਫੇਰਦਾ ਗੰਨੇ ਨੂੰ, ਕਮਾਦ ਨੂੰ। ਇਦਾਂ ਹੀ ਚੱਲਦਾ ਸਾਰੇ ਕਿਤੇ ਕੰਮਕਾਰ। ਹਰੇਕ ਗੰਨੇ ਵਾਲੇ ਪਲਾਟ ਦੇ ਵਿੱਚ ਤੁਹਾਨੂੰ ਟਰੈਕਟਰ ਚੱਲਦਾ ਮਿਲੂਗਾ ਜਦੋਂ ਇਦਾਂ ਦਾ ਗੰਨਾ ਹੋ ਜਾਂਦਾ। ਇਦੋਂ ਬੜੇ 'ਚ ਵੀ ਫੇਰਦੇ ਨੇ।
ਜੱਸਾ ਗਿਆ ਨਾਲ ਬਹਿ ਕੇ ਗੇੜਾ ਲਾਉਣ, ਉਹ ਤੋਂ ਬਾਅਦ ਗੇੜਾ ਲਾਊਗਾ ਕੱਲਾ। ਹੁਣ ਇਹ ਕਹਿੰਦਾ ਮੈਨੂੰ ਸਿਖਾ ਦੇ ਚੰਗੀ ਤਰ੍ਹਾਂ। ਵਿਚਾਲੇ ਉੱਥੇ ਗੇੜੇ ਦੂਏ ਲੁੱਟ ਲਾਏ ਵੇ ਨੇ, ਉਹਦੇ ਕਰਕੇ ਦੱਸਣ ਗਿਆ ਇੱਕ ਗੇੜਾ। ਉਹ ਤੋਂ ਬਾਅਦ ਦੇਖਦੇ ਆ ਕਿੰਨੇ ਗੇੜੇ ਲਾਉਂਦਾ ਜੱਸਾ। ਜੱਸੇ ਦਾ ਮਨ ਛੇਤੀ ਉਹ ਅੱਕ ਜਾਣਾ, ਕਿਉਂ ਹੌਲੀ ਚੱਲਦਾ ਇਹ। ਹੌਲੀ ਚੱਲਣ ਕਾਰਨ ਨਹੀਂ ਇਹ ਤੇ ਇਹਦਾ ਜੀ ਲੱਗਣਾ ਹੈਗਾ। ਵੈਸੇ ਜਿੰਨੇ ਸਿਆੜਾਂ 'ਚ ਫੇਰਿਆ, ਗੰਨਾ ਦਿਖਣ ਲੱਗ ਗਿਆ, ਰੂਹ ਜੀ ਖੁਸ਼ ਹੋਣ ਲੱਗ ਗਈ। ਦੇਖੋ ਸਾਰੇ ਕੱਖ ਮਲ ਦਿੰਦਾ ਰੂਟਾਵੇਟਰ ਵੀ ਐਨ ਜੜ ਜੁੜ ਚੰਗੀ ਤਰ੍ਹਾਂ ਸਾਫ਼। ਗਿਆ ਜੱਸਾ ਬਾਈ ਵੀ ਟਰਾਇਲ ਕਰਨ, ਆਉਂਦਾ ਲਈ ਗੇੜਾ ਲਈ, ਦੇਖਦੇ ਆ। ਪਹਿਲੇ ਲੋ ਦੇ ਵਿੱਚ ਹੋਣਾ ਹੈ ਕਿਹੜਾ ਇਹ ਏ ਬੀ ਸੀ ਤਾਂ ਹੈ ਨਹੀਂਗਾ, ਪਹਿਲੇ ਲੋ ਦੇ ਵਿੱਚ ਹੋਊਗਾ। ਤਿੰਨ ਸਿਆੜ ਛੱਡ ਕੇ ਫਿਰ ਉਧਰੋਂ ਮੋੜਨਾ ਸੌਖਾ ਰਹਿੰਦਾ। ਚਲੋ ਇੱਧਰ ਤਾਂ ਪਹੀ ਆ, ਉਧਰ ਫਿਰ ਵੱਟ ਆ ਨਾ, ਉਹਦੇ ਕਰਕੇ ਸਾਈਡਾਂ ਲੱਗੀਆਂ ਹੋਈਆਂ ਨੇ ਪੰਜ ਸਿਆੜਾਂ ਦੀਆਂ ਜਾਂ ਤਿੰਨ ਦੀਆਂ, ਜੋ ਵੀ ਹੁੰਦੀਆਂ ਨੇ ਲਾਉਂਦੇ ਨੇ ਕਿਸਾਨ ਭਰਾ, ਉਹਦੇ ਕਰਕੇ ਤਿੰਨ ਸਿਆੜ ਆਪਾਂ ਛੱਡ ਲੈਂਦੇ ਆ। ਆਹ ਦੇਖੋ ਛੱਡ ਕੇ ਫੇਰਦੇ ਨੇ, ਤੇ ਹੁਣ ਇਹਦੇ 'ਚ ਤਿੰਨ 'ਚ ਫੇਰੂਗਾ, ਫਿਰ ਉਧਰੋਂ ਤਿੰਨ ਫੇਰ ਛੱਡੂਗਾ। ਆਹ ਚੀਜ਼ ਦਾ ਵੀ ਜੱਸੇ ਨੇ ਟਰਾਇਲ ਲਾ ਲਿਆ, ਇਹ ਤਾਂ ਹੀ ਇਹਨੂੰ ਆਲ ਰਾਊਂਡਰ ਕਹਿੰਦੇ ਆ ਆਪਾਂ, ਇਹ ਆਲ ਰਾਊਂਡਰ ਆ ਸਮਝ ਲਓ ਜੱਸਾ ਬਾਈ। ਚੱਲ ਚੱਲ ਥੋੜਾ ਗਾਹਾਂ ਕਰਕੇ ਲਾ। ਵਧੀਆ ਹੋ ਗਿਆ ਜਿਹੜਾ ਮਾੜਾ ਜਿਹਾ ਮੀਂਹ ਪੈ ਗਿਆ, ਉਹਦੇ ਨਾਲ ਪਲਾਟ ਨਰਮ ਹੋ ਗਏ। ਨਰਮ ਹੋਣ ਨਾਲ ਵਧੀਆ ਸਫਾਈ ਆਉਂਦੀ ਆ। ਦੇਖੋ ਨਰਮ ਨਰਮ ਬੱਤੇ ਸਮਝ ਲਓ, ਬੱਤੇ ਉਰੇ ਬੱਤ ਕਹਿੰਦੇ ਨੇ ਵੀ ਬੱਤ ਆ ਪਲਾਟ ਹੁਣ ਪੂਰਾ ਬੱਤ ਤੇ ਆ। ਐਨ ਉਹ ਤੋਂ ਦੋ ਦਿਨ ਤੱਕ ਮਿੱਟੀ ਚੜਾਉਣਗੇ ਫਿਰ। ਖਿੱਚਿਆ ਪਿਆ ਜੱਸੇ ਬਾਈ ਨੇ ਕੰਮ, ਹੱਥ ਖੁੱਲ ਗਿਆ। ਬੈਠਾ ਦੇਖ ਲੈ ਕਿਵੇਂ ਆਕੜਿਆ ਬੈਠਾ ਉੱਤੇ, ਜਿਵੇਂ ਬੰਨ ਕੇ ਬਟਾਇਆ ਹੁੰਦਾ ਐਨ।
ਆ ਗੰਨਿਆਂ ਤੇ ਆਲੂ ਵੀ ਆ ਗਏ
ਆਲੂ ਵਾਲੀ ਬਿਜਾਈ ਆ ਇਹ ਗੰਨੇ ਦੀ, ਕਮਾਦ ਦੀ ਉਨੱਤੀ ਫਰਵਰੀ ਦੀ ਬਿਜਾਈ ਕਰੀ ਹੋਈ ਆ। ਅਠਾਈ ਜਨਵਰੀ ਦੀ, ਅਠਾਈ ਜਨਵਰੀ ਦੀ ਸੌਰੀ।
ਇੱਕ ਗੱਲ ਜ਼ਰੂਰ ਆ, ਕੰਮ ਨਹੀਂ ਨਿਬੜਦਾ ਹਨਾ। ਹਾਂ, ਕੰਮ ਘੱਟ ਨਿਬੜਦਾ, ਉਹ ਕੰਮ ਠੀਕ ਆ। ਛੋਟਾ ਉਹ ਰਹਿਣ ਦੇ, ਰਹਿਣ ਦੇ। ਬੱਦਲ ਹਾਲੇ ਖੜਾ ਹੈ, ਅੜਿਆ ਦੇਖੋ। ਉਨੱਤੀ ਤਰੀਕ ਆ ਅੱਜ, ਕੀ ਕਰੂਗਾ।